ਇੱਥੇ ਮੈਂ ਲੁਧਿਆਣੇ ਗਿਆ ਸੀ, ਚਮਕੌਰ ਲਵਿਆ ਘਰ ਆ ਚਮਕੌਰ ਦਾ। ਆਹ ਜਿਹੜੀ ਲਾਈਨ ਆ ਨਾ, ਇੱਧਰ ਲੁਧਿਆਣੇ ਤੋਂ ਆ ਰਹੀ ਆ, ਇੱਧਰੋਂ ਫਿਰੋਜ਼ਪੁਰ ਨੂੰ ਜਾਂਦੀ ਆ। ਟ੍ਰੇਨਾਂ ਜਿਹੀਆਂ ਇੰਨੀਆਂ ਲੰਘਦੀਆਂ ਨੇ ਨਾ, ਰਾਤ ਨੂੰ ਸੌਣ ਹੀ ਨਹੀਂ ਦਿੱਤਾ। ਆਹ ਦੇਖ, ਉਹ ਆਉਂਦੀ ਆ, ਦੇਖ। ਬਾਹਲੀਆਂ ਆਉਂਦੀਆਂ ਨੇ, ਇੱਕ ਆ ਗਈ, ਇੱਕ ਬਾਗੀ, ਡਬਲ ਲਾਈਨ ਆ। ਆਹ ਦੇਖੋ, ਆਹ ਆਉਂਦੀ ਆ ਰੇਤਾ ਠੋਂਦੀ। ਇੱਕ ਮੈਨੂੰ ਲੱਗਦਾ ਪਿੱਛੋਂ ਵੀ ਆ ਰਹੀ ਇੱਧਰੋਂ, ਅੱਗ ਕੱਢਦੀ ਜਾਂਦੀ ਆ। ਫਿਰੋਜ਼ਪੁਰ ਨੂੰ ਜਾਂਦੀ ਆ ਲਾਈਨ। ਚੱਕ, ਇੱਕ ਮੈਨੂੰ ਲੱਗਦਾ ਇੱਧਰੋਂ ਵੀ ਆ ਰਹੀ ਆ ਸ਼ਾਇਦ, ਹਲੇ ਪਿੱਛੇ ਆ ਗਈ। ਲੰਘ ਪੰਜ ਪੰਜ ਮਿੰਟਾਂ ਬਾਅਦ ਆਉਂਦੀਆਂ ਨੇ। ਪੰਜ ਮਿੰਟ ਕਿਹੜਾ, ਹੁਣ ਆ ਜਾਂਦੇ ਇੱਕ ਅੱਧੀ।